ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਹਾਂ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਜੀਤ ਸਿੰਘ, ਪਿੰਡ ਡੇੜਕਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਵਾਂ।
ਹੂੰ ਠੀਕ ਹੈ ਬਾਈ, ਨੇੜੇ ਪਿੰਡ?
ਤੇ ਨੇੜੇ ਪਿੰਡ ਮਹਿਤੀਆਣਾ ਸਾਹਿਬ ਗੁਰਦੁਆਰਾ ਜੀ, ਮਾਣੂਕੇ ਸੰਧੂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬਿਆਸੀ ਅੱਠ ਅੱਸੀ ਅਠਾਨਵੇਂ ਅੱਠ ਸੌ ਗਿਆਰਾਂ।
ਹੂੰ ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਫਿਰ ਜਿਹੜੀ ਮੱਝ ਦੇ ਕਿਹੜਾ ਸੂਆ ਸੂਈ ਆ?
ਚੌਥੇ ਸੂਏ ਸੂਈ ਆ ਬਾਈ, ਚਾਰ ਦਿਨ ਦੀ ਸੂਈ ਆ ਜੀ।
ਕਦੋਂ ਸੂਈ ਆ ਬਾਈ? ਚਾਰ ਦਿਨ ਹੋ ਗਏ।
ਹਾਂਜੀ।
ਬੱਚਾ ਕੀ ਆ ਬਾਈ?
ਬੱਚਾ ਜੀ ਕੱਟੀ ਆ।
ਕੱਟੀ ਬਹੁਤ ਚੰਗੀ ਆ ਨਾ। ਬੱਚਾ ਬਾਈ ਕੱਟੀ ਨੂੰ ਜਨਮ ਦਿੱਤਾ, ਕੱਟੀ ਚੰਗੀ ਆ। ਕਿੰਨੇ ਕ ਬੋਲੇ ਤੇ ਹੁਣ?
ਹੁਣ ਹੈਗੀ ਆ ਜੀ ਅੱਠ ਕਿਲੋ ਨੌ ਕਿਲੋ ਬੋਲੇ ਤੇ।
ਠੀਕ ਆ। ਕਿੰਨਾ ਕੁ ਦੇ ਦੂ?
ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ ਕੱਢਦੀ ਆ ਜੀ ਸੂਏ ਦਾ।
ਠੀਕ ਆ, ਬਾਰਾਂ ਤੇਰਾਂ ਲੀਟਰ ਦੁੱਧ ਬਾਈ ਕਹਿੰਦਾ ਦੇ ਦਿੰਦੀ ਆ। ਪਿਛਲੇ ਸੂਏ ਦਾ ਰਿਕਾਰਡ ਚੰਗਾ ਗਾ।
ਹਾਂਜੀ।
ਅੱਠ ਲੀਟਰ ਬੋਲਾ ਜਿਹੜਾ ਹੁਣ ਕੰਡੇ ਵਾਲਾ ਬਈ ਤਿਆਰ ਆ। ਆਰਡਰ ਕਮਾਲ ਦਾ, ਫੇਸ ਚੰਗਾ, ਕੱਦ ਵੱਡ ਚੰਗਾ ਤੇ ਲੇਵਾ ਲੂਵਾ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਹੂੰ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਖੋਲ ਦੇ ਮਾੜੀ।
ਤੇ ਕੀ ਮੁੱਲ ਆ ਜਾਇਜ਼ ਜਾਇਜ਼?
ਮੁੱਲ ਹੈਗਾ ਬਾਈ ਜੀ ਪਚਾਸੀ ਹਜ਼ਾਰ।
ਮਾਨਤਾਨ ਹੋ ਜੂ।
ਹਾਂਜੀ, ਮਾਣ ਤਾਣ ਮੌਕੇ ਤੇ ਹੋ ਜੂ।
ਠੀਕ ਆ, ਪਚਾਸੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਸੂਈ ਸਵਾਈ ਆ, ਬੱਚਾ ਮਗਰ ਕੱਟੀ ਆ, ਕੱਟੀ ਬਹੁਤ ਚੰਗੀ ਆ ਬਾਈ।
ਮਾੜੀ ਹੱਥ
ਥਣ ਲੇਵਾ ਬੜਾ ਕਮਾਲ ਦਾ, ਆਰਡਰ ਕਰਮ ਵਾਲੀ ਦਾ ਬਹੁਤ ਚੰਗਾ, ਨੇੜ ਤੋਂ ਚੈੱਕ ਕਰ ਲਓ, ਆਰਡਰ ਬਹੁਤ ਚੰਗਾ। ਰਾਜੀ ਰੂਜੀ ਚੰਗੀ ਆ, ਸਮੀ ਪਲੀ ਆ।
ਘਰ ਦੀ ਮੱਝ ਹੈ ਜੀ।
ਚਵਾਈ ਕਿਵੇਂ ਆ ਬਾਈ?
ਚਵਾਈ ਵੀ ਇੱਕ ਨੰਬਰ ਹੈ ਜੀ, ਸਾਰੇ ਥਣ ਪਾਸ।
ਇੱਕ ਨੰਬਰ, ਥਣ ਬਹੁਤ ਚੰਗਾ ਹਨਾ।
ਹਾਂਜੀ,
ਹੂੰ ਤੋਰ ਦੇ ਬਾਈ ਮਾੜੇ, ਬੱਚਾ ਨਾਲ ਲੈ ਚੱਲ, ਕੋਈ ਨੀ। ਫੇਸ ਬੜਾ ਚੰਗਾ, ਰਾਜੀ ਫੁੱਲ ਆ, ਬਾਈ ਦੇ ਘਰ ਦੀ ਮੱਝ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਲੇਵਾ ਚੈੱਕ ਕਰ ਲਓ, ਲੇਵਾ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ। ਬਾਕੀ ਜਿਹੜਾ ਟਾਈਮ ਆ ਬਾਈ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਸ਼ਾਮ ਤੱਕ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ ਬਾਈ। ਮੁੱਲ ਜਾਇਜ਼ ਆ ਪਚਾਸੀ ਹਜ਼ਾਰ ਰੁਪਇਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜਾਣਾ।
ਮੌਕੇ ਤੇ ਕਰ ਦਿਆਂਗੇ ਬਾਈ, ਕੋਈ ਗੱਲ ਨਹੀਂ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।